ਮੈਂ ਟਰੈਕਟਰ ਚਲਾਵਾਂ।
ਟਰੈਕਟਰ ਦਾ ਬਹੁਤ ਫੇਰ ਬਣਾ।
ਤੂੰ ਹੀ ਬੋਲੇਗਾ ਉਹਨੂੰ ਬੋਲ ਸਕਦੇ ਸਾਹਮਣੇ।
ਆਹ ਦੇਖੋ ਜੀ, ਸੁੰਡ ਪੈ ਚੁੱਕਿਆ ਹੈਗਾ ਮੂਲਾ ਸਿੰਘ ਵਾਲੇ ਨੌ ਕਿੱਲਿਆਂ ਦੇ ਵਿੱਚ ਸੁੰਡ ਪੈ ਗਿਆ ਜੀ। ਇਹ ਸਾਰੀ ਦੁਬਾਰੇ ਬੀਜੀ ਜਾਊਗੀ।
ਗਿਆਰਾਂ ਕਿੱਲੇ ਚ ਮੇਰੇ ਪੈ ਗਿਆ ਬਾਈ, ਜਿਵੇਂ ਵਿਹਲੇ ਕਰਤੇ ਸੁੰਡ ਨੇ।
ਗਿਆਰਾਂ ਕਿੱਲੇ ਆ ਬਾਈ ਦੇ।
ਹੁਣ ਦੁਬਾਰੇ ਖਰਚਾ ਪਈ ਜਾਂਦਾ ਸੁਪਰ ਸੀਡਰ ਦਾ। ਪਹਿਲਾਂ ਸੁਪਰ ਸੀਡਰ ਨਾਲ ਬੀਜੀ, ਹੁਣ ਫੇਰ ਖਰਚਾ ਪਈ ਜਾਂਦਾ ਗਾ। ਇਹ ਗਵਰਨਮੈਂਟ ਕਹਿੰਦੀ ਆ ਵੀ ਲਾਓ ਨਾ ਅੱਗ, ਇਹਦਾ ਕੋਈ ਹੀਲੇ ਨਹੀਂ ਹੈਗਾ ਅੱਗ ਬਿਨਾਂ। ਹੁਣ ਦੱਸੋ ਕੀ ਕਰੀਏ? ਪ੍ਰਸ਼ਾਸਨ ਆ ਕੇ ਦੇਖਦਾ ਨਹੀਂਗਾ, ਖਰਚੇ ਇੰਨੇ ਪੈ ਗਏ।
ਅੱਠ ਹਜ਼ਾਰ ਰੁਪਏ ਕਿੱਲੇ ਦਾ ਖਰਚਾ ਇਹ ਤੋਂ ਪਹਿਲਾਂ ਪੈ ਚੁੱਕਿਆ।
ਹਲੇ ਕਿਹੜਾ ਪਤਾ ਵੀ ਸੁੰਡ ਮਰ ਜੂਗਾ, ਦਵਾਈਆਂ ਛੱਡਤੀਆਂ ਇੰਨੀਆਂ, ਇੰਨਾ ਖਰਚਾ ਕਰਤਾ। ਪ੍ਰਸ਼ਾਸਨ ਆ ਕੇ ਤਾਂ ਕੋਈ ਹੀਲਾ ਕਰੇ, ਸਾਨੂੰ ਮੁਆਵਜ਼ਾ ਦੇਵੇ ਜਾਂ ਕੋਈ ਹੀਲਾ ਕਰੇ ਨਾ ਅੱਗ ਲਾਉਣ ਦਾ।
ਆਹ ਦੇਖੋ ਜੀ, ਹੁਣ ਦੁਬਾਰੇ ਸੁਪਰ ਸੀਡਰ ਨਾਲ ਬੀਜਣਗੇ ਦੁਬਾਰੇ। ਪਹਿਲਾਂ ਬੀਜਿਆ ਉਧਰ ਸਤਾਰਾਂ ਕਿੱਲੇ ਪਹਿਲਾਂ ਬਾਈ ਨੇ ਬੀਜੇ ਨੇ ਉਧਰ ਸਾਰੇ। ਹੋਰ ਵੀ ਕਈ ਦੇ ਇਹੀ ਹਾਲ ਹੈ ਜੀ, ਬਹੁਤ ਬੁਰਾ ਹਾਲ ਹੋ ਰਿਹਾ ਹੈਗਾ। ਪਹਿਲਾਂ ਖਰਚਾ ਕਰਤਾ, ਡੀ ਏ ਪੀ ਉੱਤੋਂ ਮਿਲਦੀ ਨਹੀਂ ਹੈਗੀ।
ਪੂਰੇ ਪਿੰਡ ਦੇ ਵਿੱਚ ਇਹੀ ਕੰਮ ਹੋਇਆ ਪਿਆ ਬਾਈ, ਕੋਈ ਵੀਡੀਓ ਬਣਾ ਦਿੰਦਾ, ਕੋਈ ਨਹੀਂ ਬਣਾਉਂਦਾ।
ਮੂਲਾ ਸਿੰਘ ਵਾਲਾ ਜੀ, ਜ਼ਿਲ੍ਹਾ ਮਾਨਸਾ, ਭੀਖੀ ਦੇ ਲਵੇ ਜੀ। ਬਾਕੀ ਖੇਤੀਬਾੜੀ ਵਾਲਿਆਂ ਨੂੰ ਫੋਨ ਕਰਦੇ ਆ ਜੀ, ਉਹ ਫੋਨ ਹੀ ਨਹੀਂ ਚੱਕਦੇ ਹੈਗੇ, ਉਹ ਆਉਂਦੇ ਹੀ ਨਹੀਂ ਹੈਗੇ, ਕੋਈ ਨਾ ਫੋਨ ਚੱਕਣ ਜੀ ਉਹ। ਤੇ ਕੋਈ ਨਹੀਂ ਪੁੱਛਦਾ ਜੀ, ਹੁਣ ਕੋਈ ਨਹੀਂ ਆ ਕੇ ਸਾਰ ਲੈਂਦਾ।
ਹੁਣ ਕਰਜ਼ੇ ਪਾਏ ਸੀ ਨਾ, ਅਸੀਂ ਦੱਸੋ ਕੀ ਕਰੀਏ?
ਜਦੋਂ ਕੋਈ ਅੱਗ ਲਾਉਂਦੇ ਆਂਗੇ ਉਦੋਂ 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 ਹੀ ਆ ਜਾ ਆ ਜਾਂਦੇ ਨੇਗੇ।
ਉਦੋਂ ਮੰਡ ਚ ਵੱਜਦਾ।
ਗੱਠਾ ਬਣਾ ਕੇ ਜੇ ਗੱਠ ਨੂੰ ਵੀ ਅੱਗ ਲਾਉਂਦੇ ਆ ਤਾਂ ਉਹਦੀ ਕਹਿੰਦੇ ਨੇ ਇੱਥੇ ਆਈ ਹੈਗੀ ਆ ਲੋਕੇਸ਼ਨ।
ਆਹ ਦੇਖੋ, ਤੁਹਾਡੇ ਸਾਹਮਣੇ ਆ ਸਾਰਾ।
ਬੋਲ ਤੂੰ ਹੁਣ। ਬੁਰਾ ਹਾਲ ਹੀ, ਹੋਰ ਕੀ ਹੈ।
ਹਾਲੀ ਕਹਿੰਦਾ।
ਹੋਰ।